ਸਰਕਲ ਸੀਸੀ ਸਾਹਿਬ ਹੁਣ ਡੀਸੀ ਸਾਹਿਬ ਮੌਕੇ ਤੇ ਆਏ ਹੋਏ ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਜ਼ਰ ਕਰਾ ਰੱਖੇ ਹਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ 100 ਤੋਂ 150 ਕਰ ਮੇਰੇ ਡਿੱਗੇ ਨੇ 300 ਕਰ ਲਿਆ ਜੇ ਮੇਰੇ ਪਾਣੀ ਖੜਿਆ ਪਿੰਡ ਦੇ ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਣ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ ਏਡੀਸੀ ਸਾਹਿਬ ਨੇ ਮੌਕਾ ਵੇਖਿਆ ਮੌਕਾ ਦੇਖਣ ਤੇ ਬਾਅਦੂ ਦੂਸਰੇ ਦਿਨ ਉਹਨੇ ਕੱਟ ਪਾਇਆ ਗਿਆ ਰਾਤ ਨੂੰ ਹੁਣ ਆ ਕੇ ਦੋ ਕਰਾਂ ਦੇ ਆ ਤਿੰਨ ਕਰਾਂ ਦੇ ਵਾਸਤੇ ਇੱਧਰ 50 40 ਕਿੱਲੇ ਜ਼ਮੀਨ ਬੱਚੀਏ ਜਿਹੜੇ ਕੁੱਤਾ ਵਾਂਗੂ ਪੜੇ ਵਾਗ ਹੈ ਦੋ ਦੋ ਤਿੰਨ ਦਿਨ ਕਿੱਲੇ ਆੜੇ ਉਹਨਾਂ ਨੂੰ ਫਿਰ ਕਹਿ ਰਹੇ ਆ ਵੀ ਤੁਹਾਡੇ ਇੱਥੇ ਡੋਬ ਦਿਓ ਇਹ ਮਾੜਾ ਮੋਟਾ ਏਰੀਆ ਰਿਹਾ ਇਹਨੂੰ ਵੀ ਡੋਬ ਕੇ ਅੜੇ ਛੱਡ ਦੇਈਏ ਕਿ ਇਹ ਦੱਖਣ ਸਾ이드 ਦਾ ਸਿਰਗੜਵਲਦੀ ਤੇ ਪਿੱਛੇ ਜਿਹੜਾ ਪਾਣੀ ਖਿਆ 400 ਕਿੱਲੇ ਆ ਜੇ ਸੜੇ ਇਹ ਠਿੱਕੇ ਤੇ ਰੱਖੇ ਕੰਮ ਕਰਨਗੇ ਲੈ ਬੜੋ ਫਿਰ ਮਾਰ ਜੋ ਸਰਪੰਚ ਨੂੰ ਮਾਰ ਕੇ ਮੇਨ ਮੇਰੀ ਜਾਨ ਜਾਊਗੀ ਨਾ ਉਹਦੇ ਬਾਅਦ ਪਾਣੀ ਬੜੂਗਾ ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ ਬਾਰ ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ ਕ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ ਅਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾਂ ਨੇ ਆਦਾ ਪਿੰਡ ਤੇ ਬੋਤ ਆ ਉਹਦੇ باوجود ਉਹਨਾਂ ਨੂੰ ਸਾਰਾ ਜਾਦ ਕਰਾਂਦੇ ਹੋਏ ਅੱਜ ਫੇਰਾ ਕੇ ਇੱਥੇ ਆ ਕੇ ਕਹਿੰਦੇ ਵੀ ਹੋਰ ਕਿਹੜਾ ਅੱਗੇ ਛੋਟੀ ਛੋਟੀ ਜ਼ਿੰਮੇਦਾਰ ਐ ਇੱਧਰ ਕਿੰਨੇ ਕਿਲੇ ਲਾਓ ਕਾਲੂ ਰਾਮ ਖੜਿਆ ਉਹਨਾਂ ਦਾ ਦੇ ਖੇਤ ਦੇ ਵਿੱਚ ਪਾਣੀ ਹੋਰ ਵੜ ਰਿਹਾ ਹੁਣ ਮੰਗ ਕੀ ਕਰਦੇ ਹੋ ਮੇਰੀ ਮੰਗ ਹੈ ਜੀ ਸਰ ਜੀ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ ਤੇ ਉੱਤੋਂ ਦੀ ਪਾਣੀ ਜਾਊਗਾ ਜੀ ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ ਠੀਕ ਹੈ ਜੀ ਇਤ ਸਿੰਘ ਕੁਮਾਰ ਕੀ ਸਥਿਤੀ ਬਣੀ ਹੋਈ ਹੈ ਮੋਕੇ ਤੇ ਜੀ 5 ਫੁੱਟ ਬਾਗ ਦੇ ਵਿੱਚ ਪਾਣੀ ਖੜਾ ਹੈ ਜੀ 5 ਦਿਨ ਹੋ ਗਏ ਤੇ ਮੈਂ ਸਰਪੰਚ ਸਾਹਿਬ ਨੂੰ ਕਹਿੰਦਾ ਵੀ ਸਾਡਾ ਪਾਣੀ ਕਢਾਓ ਅਸੀਂ ਕੋਈ ਕੰਪੀਟੀਸ਼ਨ ਨਹੀਂ ਇਹ ਇਮਦਾਦ ਦੇ ਵਿੱਚ ਆ ਛੋਟਾ ਭਰਾ ਹੈ ਤੈਨੂੰ ਮੈਂ ਕਹਾਂ ਤੈਨੂੰ ਤੇਰੇ ਛੁਆ ਮੈਂ ਕਹਿ ਵੀ ਦੇ ਨਾ ਬੋਲੋ ਕੋਰਾਂ ਨੇ ਕਹੇ ਤੈਨੂੰ ਕੌਣ ਕਹੇ ਤੂੰ ਸਰਪੰਚ ਤੂੰ ਇਹ ਦੂਰੀਜ਼ ਕੰਮ ਕਰ ਰਿਹਾ ਮੇਰੇ ਭਾਏ ਮੈਂ ਤਾਂ ਕਹਿ ਸਕੂ ਮੈਂ ਥਰੋ ਪਾਣੀ ਨਹੀਂ ਕਹਿ ਸਕੂ ਮੇ ਮੋਟਾ ਭਾਈਓ ਪਾਣੀ ਨਿਕਲਦਾ ਪੰਚਾਇਤ ਬੈਠੀ ਅੱਗੇ ਸਾਰੀ ਮੇਰੇ ਮੈਂਬਰ ਇਹ ਅਮਰਜੀਤ ਰਿਆ ਰਾਜਿੰਦਰ ਰਿਆ ਅਸੀਂ ਦਿਨ ਹੋ ਗਏ ਦੀ ਗਰੀਬ ਬੰਦੇ ਇਹਨਾਂ ਦੇ ਕਲਡੂਪੇ ਖੜੇ ਇੱਕ ਪ੍ਰਸ਼ਾਸਨ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ ਕੀ ਗੱਲਾਂ ਜੀ ਇਹ ਗਰੀਬਾਂ ਦਾ ਨਹੀਂ ਰੱਖਣਗੇ ਇਹਨਾਂ ਦਾ ਘਰ ਸਾਰਾ ਡੁੱਬ ਗਿਆ ਤੇ ਕਰੇ ਬੱਚੇ ਜੇ ਰੋਣਦੇ ਫਿਰਦੇ ਇਹ ਹਾਲਾਤ ਵੇਖੋ ਦੁੱਜੀ ਦੁੱਜੀ ਇਹ ਗੱਲਾਂ ਕਰਦੇ ਜਿੱਥੇ ਆ ਕੇ ਵੱਡੀ ਦਿਨਸਾਲ ਵੀ ਮਕਾੜ ਟੁੱਟ ਗਿਆ ਇਹਨੇ ਛਿੱਕੇ ਤੇ ਕਾਨੂੰਨ ਟੰਗਦੇ ਦੇਖਿਓ ਸਰ ਟੁੱਟੇ ਜੀ ਸਾਡਾ ਇਹ ਕੋਈ ਨਹੀਂ ਬਣਦੇ ਜੀ ਸਾਡੇ ਇਹ ਰੋਜ਼ ਆ ਕੇ ਕੇ ਨਵਾ ਪੋੜਾ ਪਾ ਕੇ ਬਹਿ ਜਾਂਦੇ ਆ ਅਸੀਂ ਪੁਲਿਸ ਪ੍ਰੋਟੈਕਸ਼ਨੇ ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ ਤੁਸੀਂ ਚੁਣੀ ਹੋਈ ਪੰਚਾਇਤੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਨੂੰ ਕਨ ਕੀ ਕਾਰਵਾਈ ਕੀਤੀ ਉਥੇ ਕਟ ਦੋੜੇ ਉਥੇ ਐਸਟੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ ਉਹਦੇ ਬਾਅਦ ਐਮਪੀ ਸਾਹਿਬ ਨੇ ਆ ਕੇ ਉਹਦੇ 4 ਘੰਟੇ ਬਾਅਦ ਕੱਟਣ ਲੱਗਦਾ ਹੈ ਕੋਈ ਕਾਰਵਾਈ ਨਹੀਂ ਠੀਕ ਹੈ ਲੱਗਿਆ ਐਮਐਲਏ ਸਾਹਿਬ ਆ ਰਹੇ ਮੈਂ ਅੱਜ ਮੈਂ ਦਾ ਮੋਨ ਵਰਤ ਮਨਨ ਵਰਤ ਬੈਠਾਂਗਾ ਮੈਂ ਦੱਸਾਂਗਾ ਨੂੰ ਕੀ ਹੁੰਦੀ ਐ ਸਰਪੰਚ ਜੀ ਇੱਥੇ ਡੀਸੀ मैम ਵੀ ਮੇਰੇ ਪਿੰਡ ਨੂੰ ਤੋਬ ਰੱਖੇ ਤਿੰਨੋਂ ਪਾਸੇ ਮੇਰੇ ਪਿੰਡੇ 150 ਘਰ ਡਿੱਗੇ ਮੈਂ ਲੜਦਾ ਫਿਰਦਾ ਇਹਨਾਂ ਨਾਲ ਵਿਲਣਾ ਦੂਜੇ ਪਿੰਡੇ ਨਾਲ ਵੀ ਲੜਾ ਮੇਰੇ ਵਿਚਾਰੇ ਗੁਜ਼ਰੋਗੇ ਛੜਿਆ ਜੀ ਇਹਨਾਂ ਨੂੰ ਬੋਲਣ ਦਾ ਦਿਓ